ਜਦੋਂ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਹਰ ਸਾਲ, ਆਪਾਂ ਸਾਰੇ ਜਣੇ ਰਲ ਕੇ ਛਬੀਲ ਲਾਉਂਦੇ ਹਾਂ, ਥਾਂ ਥਾਂ 'ਤੇ ਛਬੀਲਾਂ ਲਾਉਂਦੇ ਹਾਂ, ਮਿੱਠੇ ਪਾਣੀ ਦੀਆਂ ਛਬੀਲਾਂ ਲਾਉਂਦੇ ਹਾਂ। ਅਤੇ ਇਹ ਛਬੀਲ ਦਾ ਕੀ ਇਤਿਹਾਸ ਹੈ ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਨਾਲ ਛਬੀਲ ਦਾ ਕੀ ਸੰਬੰਧ ਹੈ? ਭਾਈ ਗੁਰਦਾਸ ਜੀ ਨੇ ਆਪਣੀ ਬਾਣੀ ਵਿੱਚ ਛਬੀਲ ਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਜੇ ਛਬੀਲ ਸਤਿਗੁਰਾਂ ਦੇ ਸਮੇਂ ਉਹਨਾਂ ਦੀ ਸ਼ਹੀਦੀ ਦੇ ਨਾਲ ਕੋਈ ਸੰਬੰਧ ਹੁੰਦਾ ਤੇ ਭਾਈ ਗੁਰਦਾਸ ਜੀ ਉਸ ਸਮੇਂ ਮੌਜੂਦ ਸਨ, ਉਹਨਾਂ ਨੇ ਆਪਣੀ ਬਾਣੀ ਵੀ ਲਿਖੀ, ਇੱਕ ਸ਼ਬਦ ਵੀ ਸਤਿਗੁਰਾਂ ਦੀ ਸ਼ਹੀਦੀ 'ਤੇ ਉਹਨਾਂ ਨੇ ਉਚਾਰਨ ਕੀਤਾ, ਪਰ ਛਬੀਲ ਦਾ ਜ਼ਿਕਰ ਇੱਥੇ ਨਹੀਂ ਕੀਤਾ। ਪਰ ਫਿਰ ਵੀ ਆਪਾਂ ਜੋ ਸੇਵਾ ਕਰਦੇ ਹਾਂ ਹਰ ਸਾਲ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਿਹਾੜਾ ਨੂੰ ਮਨਾਉਂਦੇ ਹਾਂ, ਸਮਾਗਮ ਕਰਾਉਂਦੇ ਹਾਂ, ਲੰਗਰ ਲਾਉਂਦੇ ਹਾਂ, ਉੱਥੇ ਛਬੀਲ ਦੀ ਬੜੀ ਮਹੱਤਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਵੇ ਅਤੇ ਜੇ ਛਬੀਲ ਸ਼ਬਦ ਨਾ ਜੁੜੇ ਤਾਂ ਸਾਨੂੰ ਅਧੂਰਾਪਨ ਲੱਗਦਾ ਹੈ। ਅਤੇ ਨਾਲ ਕਦੇ ਇਹ ਵੀ ਆਪਾਂ ਵਿਚਾਰਿਆ ਕਿ ਛਬੀਲ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ 'ਤੇ ਹੀ ਕਿਉਂ ਲੱਗਦੀ ਹੈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ 'ਤੇ ਛਬੀਲ ਕਿਉਂ ਨਹੀਂ ਲੱਗਦੀ? ਹੋਰ ਵੀ ਕਈ ਪ੍ਰਕਾਸ਼ ਦਿਹਾੜੇ, ਹੋਰ ਸ਼ਹੀਦਾਂ ਦੇ ਦਿਹਾੜੇ ਆਉਂਦੇ ਨੇ, ਹੋਰ ਕਿਸੇ ਸਮੇਂ ਛਬੀਲ ਕਿਉਂ ਨਹੀਂ ਲੱਗਦੀ? ਅਤੇ ਛਬੀਲ ਦਾ ਇਤਿਹਾਸ ਕੀ ਹੈ, ਇਸ ਗੱਲ ਦੀ ਵੀ ਸਾਨੂੰ ਸਮਝ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਸਾਨੂੰ ਪੁੱਛਦਾ। ਅਤੇ ਆਓ ਸੰਖੇਪ ਵਿੱਚ ਆਪ ਥੋੜ੍ਹਾ ਜਿਹਾ ਛਬੀਲ ਦਾ ਇਤਿਹਾਸ ਜਿਹੜਾ ਹੈ ਉਸ ਦਾ ਵੀ ਸਮਝਣ ਦਾ ਯਤਨ ਕਰੀਏ। ਛਬੀਲ ਜਿਹੜਾ ਹੈ, ਸ਼ਬਦ ਜਿਹੜਾ ਹੈ, ਇਹ ਸਿੱਖੀ ਦੇ ਨਾਲ, ਆਪਣੇ ਧਰਮ ਨਾਲ ਕਿਸੇ ਪ੍ਰਕਾਰ ਦਾ ਵੀ ਕੋਈ ਸੰਬੰਧ ਨਹੀਂ ਰੱਖਦਾ। ਸਿੱਖ ਧਰਮ ਦੇ ਵਿੱਚ ਛਬੀਲ ਨਾਂ ਦਾ ਕੋਈ ਸ਼ਬਦ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਹੀਂ ਸੀ। ਗੁਰੂ ਘਰ ਦੇ ਨਾਲ, ਸਿੱਖ ਧਰਮ ਦੇ ਨਾਲ ਜੇ ਸੰਬੰਧ ਹੈ, ਉਹ ਹੈ ਪਿਆਊ ਦਾ। ਪਿਆਊ ਦਾ ਅਰਥ ਵੀ ਪਾਣੀ ਪਿਆਉਣ ਦੀ ਗੱਲ ਆਉਂਦੀ ਹੈ, ਅਤੇ ਛਬੀਲ ਦਾ ਵੀ ਦੂਸਰਾ ਅਰਥ ਹੈ, ਉਹ ਵੀ ਆਪ ਜੀ ਨੂੰ ਦੱਸਾਂਗੇ। ਜਿਹੜਾ ਗੁਰੂ ਘਰ ਦੇ ਨਾਲ ਸੰਬੰਧ ਹੈ ਸ਼ਬਦ ਦਾ, ਉਹ ਸ਼ਬਦ ਹੈ ਪਿਆਊ, ਨਾਨਕ ਪਿਆਊ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸਕ ਸਥਾਨ ਦਿੱਲੀ ਵਿੱਚ ਹੈ, ਜਿੱਥੇ ਗੁਰਦੁਆਰਾ ਨਾਨਕ ਪਿਆਊ ਸਾਹਿਬ ਹੈ। ਅਤੇ ਇਸ ਦਾ ਅਰਥ ਹੈ, ਪਿਆਊ ਦਾ ਅਰਥ ਹੁੰਦਾ ਹੈ ਪਾਣੀ ਪੀਣ ਦੀ ਥਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਵੀ ਪਾਣੀ ਦੀ ਸੇਵਾ, ਪਿਆਉਣ ਦੀ ਸੇਵਾ ਸੰਗਤਾਂ ਨੂੰ ਕੀਤੀ, ਲੋਕਾਂ ਨੂੰ ਕੀਤੀ। ਅਤੇ ਛਬੀਲ ਕਿੱਥੋਂ ਸ਼ੁਰੂ ਹੋਇਆ, ਛਬੀਲ ਦਾ ਅਸਲ ਅਰਥ ਕੀ ਹੈ, ਅਤੇ ਅੱਜ ਦੇ ਸਮੇਂ ਵਿੱਚ ਆਪਾਂ ਜੋ ਛਬੀਲ ਲਾਉਂਦੇ ਹਾਂ ਉਸ ਦਾ ਮਹੱਤਵ ਕੀ ਹੈ? ਛਬੀਲ ਦਾ ਜੇ ਇਤਿਹਾਸ ਆਪਾਂ ਵੇਖੀਏ, ਛਬੀਲ ਜਿਹੜਾ ਹੈ ਇਹ ਅਰਬੀ ਤੋਂ ਆਇਆ ਹੈ। ਅਰਬੀ ਦਾ ਇਹ ਸ਼ਬਦ ਹੈ ਅਤੇ ਇਸਲਾਮ ਮਤ ਦੇ ਨਾਲ ਇਸ ਦਾ ਸੰਬੰਧ ਹੈ। ਮੁਹੱਰਮ ਦੇ ਦਿਨਾਂ ਵਿੱਚ ਪਹਿਲੇ 10 ਦਿਨ ਜਿਹੜੇ ਪਿਆਸੇ ਲੋਕ ਨੇ ਉਹਨਾਂ ਨੂੰ ਪਾਣੀ ਪਿਆਉਣ ਦਾ ਜਿਹੜਾ ਇਹ ਸੰਬੰਧ ਰੱਖਦਾ ਹੈ ਛਬੀਲ, ਇਹ ਉਸੇ ਹੀ ਚੀਜ਼ ਨੂੰ ਜਿਹੜਾ ਹੈ ਸੰਬੰਧ ਕਰਦਾ ਹੈ। ਛਬੀਲ ਦਾ ਜਿਹੜਾ ਭਾਵ ਹੈ, ਇਹ ਅਰਬੀ ਤੋਂ ਲਿਆ ਗਿਆ ਹੈ ਤੇ ਇਸਲਾਮ ਮਤ ਦੇ ਨਾਲ ਸੰਬੰਧ ਰੱਖਦਾ ਹੈ। ਤੇ ਇਸ ਦਾ ਜਦੋਂ ਅਰਥ ਜੇ ਅੱਖਰੀ ਆਪਾਂ ਅਰਥ ਕਰੀਏ ਤੇ ਤਿੰਨ ਅੱਖਰ ਇਹਦੇ ਵਿੱਚ ਆਉਂਦੇ ਨੇ, ਇੱਕ ਹੁੰਦਾ ਸ਼ਾਹ, ਇੱਕ ਹੈ ਆਬ ਤੇ ਇੱਕ ਹੈ ਈਲ, ਤੇ ਫਿਰ ਬਣਦਾ ਹੈ ਛਬੀਲ। ਸ਼ਾਹ ਦਾ ਅਰਥ ਹੈ ਮਿੱਠਾ, ਜਿਵੇਂ ਸ਼ਰਬਤ ਕਹਿੰਦੇ ਆਪਾਂ। ਆਬ ਦਾ ਅਰਥ ਹੁੰਦਾ ਹੈ ਪਾਣੀ ਤੇ ਈਲ ਦਾ ਅਰਥ ਹੁੰਦਾ ਹੈ ਥਾਂ। ਮਿੱਠਾ ਪਾਣੀ ਜਾਂ ਠੰਡਾ ਪਾਣੀ ਪੀਣ ਦੀ ਥਾਂ, ਜਿੱਥੇ ਸਾਨੂੰ ਪਿਆਸਿਆਂ ਨੂੰ ਜਾਂ ਕਿਸੇ ਨੂੰ ਵੀ ਠੰਡਾ ਪਾਣੀ ਜਾਂ ਮਿੱਠਾ ਪਾਣੀ ਪੀਣ ਨੂੰ ਮਿਲੇ, ਉਸ ਥਾਂ ਨੂੰ, ਉਸ ਚੀਜ਼ ਨੂੰ ਆਪਾਂ ਛਬੀਲ ਕਹਿ ਦਿੰਦੇ ਹਾਂ। ਤੇ ਇਹ ਇਸਲਾਮ ਮਤ ਦੇ ਨਾਲ ਸੰਬੰਧ ਜ਼ਰੂਰ ਰੱਖਦਾ ਹੈ, ਪਰ ਹੌਲੀ ਹੌਲੀ ਇਹ ਸਾਡੇ ਧਰਮ ਵਿੱਚ ਆਇਆ ਕਿਵੇਂ ਤੇ ਆਪਾਂ ਕਿਉਂ ਇੰਨੀ ਮਹਾਨਤਾ ਦਿੰਦੇ ਹਾਂ, ਇਸ ਦਾ ਵੀ ਇਤਿਹਾਸ ਦੇ ਨਾਲ ਜੇ ਜੋੜ ਕੇ ਵੇਖੀਏ ਤੇ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਇਸ ਦਾ ਸ਼ੁਰੂਆਤ ਹੋਣਾ ਇਤਿਹਾਸ ਵਿੱਚ ਲਿਖਿਆ ਹੈ ਕਿ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਦਰਬਾਰ ਲਗਾਉਂਦੇ ਸਨ ਗੋਇੰਦਵਾਲ ਸਾਹਿਬ ਵਿਖੇ, ਤੇ ਸੰਗਤਾਂ ਬੜੀਆਂ ਬੜੀਆਂ ਦੂਰੋਂ, ਕਾਬਲ ਤੋਂ, ਕੰਧਾਰ ਤੋਂ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਸਨ। ਤੇ ਜਦੋਂ ਵੀ ਆਉਣਾ ਤੇ ਸੰਗਤਾਂ ਵਾਸਤੇ ਗਰਮੀਆਂ ਦੇ ਦਿਨਾਂ ਵਿੱਚ ਵੀ ਤੇ ਉਹਨਾਂ ਦੇ ਰਸਤੇ ਦੇ ਵਿੱਚ ਕਿਸੇ ਨੇ ਥੱਕ ਜਾਣਾ, ਉਸ ਸਮੇਂ ਇੰਨੀਆਂ ਸਵਾਰੀਆਂ ਦਾ ਸਾਧਨ ਵੀ ਨਹੀਂ ਸੀ ਤੇ ਲੋਕਾਂ ਦੀ ਸਹੂਲਤ ਵਾਸਤੇ, ਕਿਉਂਕਿ ਗਰਮੀਆਂ ਵਿੱਚ ਐਨਰਜੀ ਚਾਹੀਦੀ ਹੁੰਦੀ ਹੈ, ਗਰਮੀ ਲੂ ਇੰਨੀ ਵਗਦੀ ਹੈ, ਤੇ ਉਸ ਸਮੇਂ ਤੋਂ ਇਹ ਥਾਂ ਥਾਂ 'ਤੇ ਪਿਆਓ ਜਿਹੜੇ ਸਨ ਲਗਾਏ ਗਏ ਸਨ ਤੇ ਹਰ ਥਾਂ ਥਾਂ 'ਤੇ ਲੋਕ ਸੇਵਾ ਕਰਦੇ ਸਨ, ਆਈਆਂ ਸੰਗਤਾਂ ਨੂੰ ਰਸਤੇ ਵਿੱਚ ਰੋਕ ਰੋਕ ਕੇ ਪਾਣੀ ਪਿਆਉਂਦੀਆਂ ਸਨ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਨਾਲ ਕਿਵੇਂ ਜੁੜਿਆ, ਆਪਾਂ ਵਿਸ਼ੇਸ਼ ਕਰਕੇ ਇਸ ਗੱਲ ਦੀ ਵਿਚਾਰ ਕਰਨੀ ਹੈ ਕਿ ਛਬੀਲ ਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਨਾਲ ਕੀ ਸੰਬੰਧ ਹੈ। ਜੇ ਆਪਾਂ ਇਹ ਗੱਲ ਵੇਖੀਏ ਅਖੀਰ ਵਿੱਚ ਮੂਲ ਰੂਪ ਇਸ ਦਾ ਕੀ ਕਾਰਨ ਹੈ ਕਿ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਹੋਈ, ਉਹ ਤਰੀਕ ਸੀ 2 ਹਾੜ ਉਸ ਸਮੇਂ ਦੀ, ਤੇ ਅੱਜ ਦਾ ਵੀ ਆਪਾਂ ਵੇਖਦੇ ਹਾਂ ਤਰੀਕਾਂ ਅੱਗੇ ਪਿੱਛੇ ਹੋ ਜਾਂਦੀਆਂ ਨੇ, ਪਰ ਫਿਰ ਵੀ ਮਈ ਜਾਂ ਜੂਨ ਵਿੱਚ ਹੀ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਆਉਂਦਾ। ਤੇ ਪਤਾ ਹੈ ਕਿ ਸ਼ਹੀਦੀ ਦਿਹਾੜਾ ਇਸ ਮਹੀਨੇ ਵਿੱਚ ਆਉਂਦਾ ਹੈ ਤੇ ਅੱਜ ਦੇ ਦਿਨਾਂ ਵਿੱਚ, ਅੱਜ ਕੱਲ੍ਹ ਦੇ ਦਿਨਾਂ ਵਿੱਚ ਗਰਮੀ ਬਹੁਤ ਹੁੰਦੀ ਹੈ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਹੜੀ ਸ਼ਹੀਦੀ ਹੋਈ ਉਹ ਇੱਕ ਲਾਸਾਨੀ ਸ਼ਹਾਦਤ ਸੀ, ਤੇ ਇਤਨੇ ਤਸੀਹਿਆਂ ਦੇ ਨਾਲ, ਇਤਨੇ ਤਰੀਕੇ ਦੇ ਨਾਲ, ਔਰ ਪਹਿਲੀ ਸ਼ਹਾਦਤ ਸੀ ਸਿੱਖ ਧਰਮ ਦੀ। ਤੇ ਲੋਕਾਂ ਸੰਗਤਾਂ ਨੂੰ ਦੂਰ ਦੂਰ ਤੱਕ ਜਦੋਂ ਪਤਾ ਲੱਗਿਆ ਕਿ ਸਤਿਗੁਰਾਂ ਦੀ ਸ਼ਹਾਦਤ ਹੋਈ ਹੈ, ਗੁਰੂ ਸਾਹਿਬ ਨੇ ਸਾਡੇ ਵਾਸਤੇ ਸ਼ਹਾਦਤ ਦਿੱਤੀ ਹੈ ਇੱਕ ਧਰਮ ਦੀ ਖਾਤਰ, ਗੁਰਮਤਿ ਦੇ ਸਿਧਾਂਤਾਂ ਦੀ ਖਾਤਰ, ਸੱਚ ਦੀ ਖਾਤਰ, ਤੇ ਫਿਰ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਸਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਅਫਸੋਸ ਕਰਨ ਦੇ ਹਿਸਾਬ ਦੇ ਨਾਲ ਗੁਰੂ ਘਰ ਵਿੱਚ ਸਤਿਗੁਰਾਂ ਨੂੰ ਯਾਦ ਕਰਨ ਦੇ ਪ੍ਰਤੀ ਦੂਰ ਦੂਰ ਤੋਂ ਸੰਗਤਾਂ ਆਈਆਂ।
ਤੇ ਗਰਮੀਆਂ ਦੇ ਦਿਨ ਸੀ ਤੇ ਉਹਨਾਂ ਗਰਮੀਆਂ ਦੇ ਦਿਨਾਂ ਵਿੱਚ ਸੰਗਤਾਂ ਥੱਕ ਜਾਂਦੀਆਂ ਸਨ ਰਸਤੇ ਵਿੱਚ, ਤੇ ਉਹਨਾਂ ਨੂੰ ਪਾਣੀ ਪਿਲਾਉਣ ਦੀ ਜਿਹੜੀ ਸੀ ਉਹ ਥਾਂ ਥਾਂ 'ਤੇ ਲੋਕਾਂ ਨੇ ਜਗ੍ਹਾ ਜਗ੍ਹਾ 'ਤੇ ਸਟਾਲ ਲਗਾਏ। ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਨੂੰ ਮਿੱਠੇ ਅਤੇ ਠੰਡੇ ਪਾਣੀ ਦੀਆਂ ਰੋਕ ਰੋਕ ਕੇ ਉਹਨਾਂ ਨੂੰ ਸੇਵਾ ਕਰਕੇ ਲੋਕਾਂ ਨੂੰ, ਸੰਗਤਾਂ ਨੂੰ ਪਾਣੀ ਪਿਆਇਆ ਜਾਂਦਾ। ਅਤੇ ਉਸ ਸਮੇਂ ਜਿਹੜਾ ਸੀ ਇਸ ਦਾ ਬਹੁਤ ਜ਼ਿਆਦਾ ਪ੍ਰਚਾਰ ਹੋਇਆ। ਪ੍ਰਚਾਰ ਕੀ, ਇਹ ਸੇਵਾ ਸ਼ੁਰੂ ਹੋਈ। ਅਤੇ ਹਰ ਸਾਲ ਫਿਰ ਜਦੋਂ ਹਰ ਸਾਲ ਜਦੋਂ ਇਹ ਦਿਹਾੜਾ ਆਉਂਦਾ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਤਿਗੁਰਾਂ ਨੂੰ ਹਰ ਸਾਲ ਜਦੋਂ ਯਾਦ ਕਰਦੇ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਅਤੇ ਸੰਗਤਾਂ ਫਿਰ ਰਸਤੇ ਵਿੱਚ ਜਿਹੜੇ ਸਿੱਖ ਸੇਵਕ ਸਨ ਉਹ ਜਿਹੜੀ ਦੂਰੋਂ ਸੰਗਤਾਂ ਰਸਤੇ ਵਿੱਚ ਆਉਂਦੀਆਂ ਸਨ ਉਹਨਾਂ ਨੂੰ ਮਿੱਠੇ ਅਤੇ ਠੰਡੇ ਪਾਣੀ ਦੀਆਂ ਛਬੀਲਾਂ ਲਾ ਕੇ, ਭਾਵ ਕਿ ਇਹ ਲਗਾ ਕੇ ਸਟਾਲ, ਅਤੇ ਉਹਨਾਂ ਨੂੰ ਜਲ ਪਿਆਉਣ ਦੀ ਸੇਵਾ ਕਰਦੇ। ਅਤੇ ਜਿਹੜੇ ਉਸ ਸਮੇਂ ਜਿਹੜੀ ਸੇਵਾ ਹੁੰਦੀ ਸੀ, ਉਸ ਸਮੇਂ ਸ਼ਰਬਤ ਤਾਂ ਹੈ ਨਹੀਂ ਸੀ, ਨਾ rooh afja ਸੀ, ਉਸ ਸਮੇਂ ਜ਼ਿਆਦਾ ਕੋਈ ਸਾਧਨ ਨਹੀਂ ਸੀ। ਉਸ ਸਮੇਂ ਜਿਹੜੀ ਸੇਵਾ ਕੀਤੀ ਜਾਂਦੀ ਸੀ ਛਬੀਲਾਂ ਦੇ ਵਿੱਚ, ਉਹ ਹੁੰਦੀ ਸੀ ਗੁੜ ਅਤੇ ਸ਼ੱਕਰ ਨੂੰ ਪਾਣੀ ਵਿੱਚ ਮਿਲਾ ਕੇ ਠੰਡੇ ਪਾਣੀ ਵਿੱਚ ਉਹ ਪਿਲਾਇਆ ਜਾਂਦਾ ਸੀ, ਕਿਉਂਕਿ ਗਲੂਕੋਜ਼ ਦਾ ਕੰਮ ਕਰਦਾ ਅਤੇ ਗਰਮੀ ਦੇ ਦਿਨਾਂ ਵਿੱਚ ਲੂਹ ਤੋਂ ਵੀ ਸਾਨੂੰ ਬਚਾਉਂਦਾ ਹੈ, ਸਾਡੇ ਅੰਦਰ ਐਨਰਜੀ ਪੈਦਾ ਕਰਦਾ। ਅਤੇ ਇਸ ਕਰਕੇ ਉਸ ਸਮੇਂ ਇਹ ਜਿਹੜੀ ਸੀ ਪਾਣੀ ਪਿਆਉਣ ਦੀ ਜਿਹੜੀ ਸੀ ਰੀਤ ਸ਼ੁਰੂ ਹੋਈ ਅਤੇ ਹਰ ਸਾਲ ਚੱਲਦੀ ਆਈ, ਚੱਲਦੀ ਚੱਲਦੀ ਅੱਜ ਤੱਕ ਇੱਥੇ ਆ ਗਈ। ਅਤੇ ਇਸੇ ਹੀ ਗੱਲ ਨੂੰ ਆਪਾਂ chhabil ਦੇ ਨਾਲ ਜੋੜ ਦਿੱਤਾ। ਇਹ ਸ਼ਬਦ ਜਿਹੜਾ ਹੈ chhabil, ਪਰ chhabil ਕਹਿਣਾ ਜਾਂ ਫਿਰ ਪਿਆਓ ਕਹਿਣਾ ਕੋਈ ਇਹਦੇ ਵਿੱਚ ਫਰਕ ਨਹੀਂ, ਭਾਵੇਂ ਇਸਲਾਮ ਤੋਂ ਆਇਆ ਹੋਵੇ ਭਾਵੇਂ ਹਿੰਦੂ ਮਤ ਤੋਂ ਆਇਆ ਹੋਵੇ, ਪਰ ਅਸਲ ਜਿਹੜਾ ਸਾਡਾ ਸ਼ਬਦ ਹੈ ਉਹ ਹੈ ਪਿਆਓ। ਅਤੇ ਇਹਦੇ ਵਿੱਚ ਵੀ ਆਪਾਂ ਪਾਣੀ ਪੀਣ ਦੀ ਜਿਹੜੀ ਹੈ ਗੱਲ ਕੀਤੀ ਗਈ ਹੈ। ਅਤੇ ਸਤਿਗੁਰਾਂ ਦੇ ਸ਼ਹੀਦੀ ਦੇ ਵਿੱਚ ਆਪਾਂ ਜਦੋਂ chhabil ਲਗਾ ਕੇ ਅੱਜ ਦੇ ਸਮੇਂ ਵਿੱਚ ਵੇਖੀਏ ਤਾਂ ਆਪਾਂ ਠੰਡਾ ਅਤੇ ਮਿੱਠਾ ਪਾਣੀ ਸ਼ਰਬਤ ਵਾਲਾ, ਜਿਸ ਵਿੱਚ ਦੁੱਧ ਅਤੇ ਸ਼ਰਬਤ ਅਤੇ ਚੀਨੀ ਮਿਲਾ ਕੇ, ਬਰਫ਼ ਦੇ ਵਿੱਚ ਮਿਲਾ ਕੇ, ਅੱਜ ਕੱਲ੍ਹ ਤਾਂ ਕਈ ਵੈਰਾਈਟੀਆਂ ਦੀ chhabil ਲਗਾਈ ਜਾਂਦੀ ਹੈ। ਅਤੇ ਇਸ ਦਾ ਜਿਹੜਾ ਭਾਵ ਹੈ, ਜੇ ਆਪਾਂ ਸਮੁੱਚੇ ਤੌਰ 'ਤੇ ਲਈਏ ਸ਼ਹੀਦੀ ਨੂੰ ਮਿਲਾ ਕੇ, ਇਤਿਹਾਸਕ ਸੰਬੰਧ ਕੋਈ ਨਹੀਂ, ਪਰ ਇਸ ਦਾ ਭਾਵ ਇਹ ਹੈ, ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਸਤਿਗੁਰਾਂ ਨੇ ਪਾਪੀਆਂ ਨੇ ਜਿੱਥੇ ਤਪਦੀਆਂ ਤਵੀਆਂ ਨੂੰ ਚਲਾਇਆ, ਸਤਿਗੁਰਾਂ 'ਤੇ ਗਰਮ ਰੇਤ ਪਵਾ ਕੇ ਸਤਿਗੁਰਾਂ ਦੇ ਸਿਦਕ ਨੂੰ ਡਲਾਉਣ ਵਾਸਤੇ ਇਤਨੇ ਔਖੇ ਅਤੇ ਮਾੜੇ ਕਰਮ ਕੀਤੇ, ਉੱਥੇ ਸਤਿਗੁਰਾਂ ਨੇ ਆਪਣੇ ਆਪ ਨੂੰ ਬਿਲਕੁਲ ਅਡਿੱਗ ਰੱਖਦਿਆਂ ਹੋਇਆਂ, ਗੁਰਮਤਿ ਸਿਧਾਂਤਾਂ ਵਿੱਚ ਪੂਰੇ ਰਹਿੰਦਿਆਂ ਹੋਇਆਂ, ਆਪਣੇ ਮਨ ਨੂੰ ਨਾ ਡਲਾਉਂਦਿਆਂ ਹੋਇਆਂ ਉਸ ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਅਤੇ ਠੰਡਾ ਕਰਕੇ ਮੰਨਿਆ ਕਿ ਤੂੰ ਭਾਵੇਂ ਜਿਤਨਾ ਮਰਜ਼ੀ ਸਾਡੇ 'ਤੇ ਕਸ਼ਟ ਕਰ ਲੈ, ਜਿਤਨੇ ਮਰਜ਼ੀ ਸਾਡੇ 'ਤੇ ਤੱਤੀਆਂ ਤਵੀਆਂ, ਭਾਵੇਂ ਸਾਨੂੰ ਤੱਤੀਆਂ ਤਵੀਆਂ 'ਤੇ ਬਿਠਾ ਦੇ, ਅੱਗ ਬਾਲ ਦੇ, ਜੋ ਮਰਜ਼ੀ ਕਰਦੇ, ਪਰ ਅਸੀਂ ਗੁਰਮਤਿ ਸਿਧਾਂਤ ਨਹੀਂ ਛੱਡਣੇ। ਇਹ ਇੱਕ ਮੈਸੇਜ ਹੈ ਉਹਨਾਂ ਵਿਰੋਧੀਆਂ ਦੇ ਪ੍ਰਤੀ ਵੀ ਜਿਹੜੇ ਦੂਸਰਿਆਂ 'ਤੇ ਕਸ਼ਟ ਕਰਦੇ ਨੇ, ਦੂਸਰਿਆਂ ਨੂੰ ਤਪਸ਼ ਦਿੰਦੇ ਨੇ। ਅਤੇ ਇਹ ਸਿਦਕੀ ਸਿੱਖਾਂ ਵੱਲੋਂ, ਗੁਰੂ ਸਾਹਿਬ ਦੀਆਂ ਸੰਗਤਾਂ ਵੱਲੋਂ ਉਹਨਾਂ ਨੂੰ ਸੁਨੇਹਾ ਹੈ ਕਿ ਤੁਸੀਂ ਭਾਵੇਂ ਜਿੰਨਾ ਮਰਜ਼ੀ ਸਾਨੂੰ ਤਪਸ਼ ਦਿਓ, ਪਰ ਗੁਰੂ ਵੱਲੋਂ, ਗੁਰੂ ਘਰ ਵੱਲੋਂ, ਗੁਰਸਿੱਖੀ ਵੱਲੋਂ ਹਮੇਸ਼ਾ ਠੰਡੀ ਅਤੇ ਸ਼ਾਂਤੀ ਦੀ ਹੀ ਗੱਲ ਕੀਤੀ ਜਾਏਗੀ, ਠੰਡ ਦੀ ਅਤੇ ਸ਼ਾਂਤੀ ਦੀ ਹੀ ਗੱਲ ਕੀਤੀ ਜਾਵੇਗੀ। ਇਹ ਇੱਕ ਮੈਸੇਜ ਸੁਨੇਹਾ ਹੈ। ਪਰ ਇਸ ਦੇ ਨਾਲ ਨਾਲ ਕਈ ਲੋਕ ਜਿਹੜੇ ਨੇ ਇਤਿਹਾਸ ਨੂੰ, ਇਹ ਤਾਂ chhabil ਦਾ ਇਤਿਹਾਸ ਹੋ ਗਿਆ, ਕਈ ਲੋਕ ਜਿਹੜਾ ਅੱਜ ਦੇ ਸਮੇਂ ਵਿੱਚ chhabil ਦਾ ਇਤਿਹਾਸ ਹੋਰ ਦੂਸਰੇ ਪਾਸੇ ਵੀ ਮੋੜਨ ਦਾ ਯਤਨ ਕਰਦੇ ਨੇ। ਅਸਲ ਵਿੱਚ ਇਤਨਾ ਹੀ ਇਤਿਹਾਸ ਹੈ chhabil ਦਾ, ਇਸ ਤੋਂ ਵੱਧ ਨਹੀਂ ਕੁਝ, ਕੁਝ ਇਸ ਤੋਂ ਘੱਟ ਨਹੀਂ। ਕਈ ਲੋਕ ਇਹ ਵੀ ਨਾਲ ਜੋੜਦੇ ਨੇ ਇਤਿਹਾਸ ਵਿੱਚ ਕਿ ਜਿਹੜਾ ਚੰਦੂ ਸੀ, ਉਸ ਦੀ ਨੂੰਹ ਨੇ ਜਿਹੜਾ ਸੀ ਜਦੋਂ ਸਤਿਗੁਰਾਂ ਦੀ ਸ਼ਹੀਦੀ ਹੋ ਰਹੀ ਸੀ ਅਤੇ ਕਸ਼ਟ ਦਿੱਤੇ ਜਾ ਰਹੇ ਸਨ, ਉਸ ਸਮੇਂ ਉਸ ਦੀ ਨੂੰਹ ਜਿਹੜੀ ਸੀ ਮਿੱਠਾ ਅਤੇ ਠੰਡਾ ਜਲ chhabil ਦਾ ਬਣਾ ਕੇ ਲਿਆਈ ਅਤੇ ਸਤਿਗੁਰਾਂ ਨੂੰ ਉਸਨੇ ਪਿਆਇਆ। ਪਰ ਇਹ ਜਿਹੜੀ ਹੈ ਬਿਲਕੁਲ ਨਿਰੋਲ ਗਲਤ ਅਤੇ ਬਿਲਕੁਲ ਗਲਤ ਗੱਲ ਹੈ, ਇਸ ਦਾ ਇਤਿਹਾਸ ਨਾਲ ਕੋਈ ਵੀ ਸੰਬੰਧ ਨਹੀਂ। ਚੰਦੂ ਜਿਹੜਾ ਸੀ ਉਹ ਬਹੁਤ ਵੱਡਾ ਪਾਪੀ ਸੀ, ਉਸ ਨੇ ਗੁਰੂ ਘਰ ਦੇ ਨਾਲ ਬਹੁਤ ਵੱਡੀ ਵਿਰੋਧਤਾ ਸ਼ੁਰੂ ਤੋਂ ਰੱਖੀ ਸੀ। ਗੁਰੂ ਸਾਹਿਬ ਦੀ ਸ਼ਹੀਦੀ ਵਿੱਚ ਜਿਹੜਾ ਸੀ ਚੰਦੂ, ਇਸ ਦਾ ਬਹੁਤ ਵੱਡਾ ਯੋਗਦਾਨ ਸੀ। ਜਿੱਥੇ ਪ੍ਰਿਥੀ ਚੰਦ ਦਾ, ਸ਼ੇਖ ਸਰਹੰਦੀ ਦਾ, ਮੁਰਤਜ਼ਾ ਖਾਨ ਅਤੇ ਜਹਾਂਗੀਰ, ਇਹਨਾਂ ਦਾ ਜਿੱਥੇ ਬਹੁਤ ਵੱਡਾ ਦੋਸ਼ ਹੈ ਸਤਿਗੁਰਾਂ ਦੀ ਸ਼ਹੀਦੀ ਦੇ ਪਿੱਛੇ, ਉੱਥੇ ਇਹ ਜਿਹੜਾ ਚੰਦੂ ਸੀ ਇਸ ਦਾ ਵੀ ਬਹੁਤ ਵੱਡਾ ਗੁਨਾਹ ਹੈ। ਕਿਉਂਕਿ ਇਸ ਦਾ ਇਤਿਹਾਸ ਵਿੱਚ ਇਹ ਵੀ ਲਿਖਿਆ ਕਿ ਇਸ ਨੇ ਆਪਣੀ ਬੇਟੀ ਦਾ ਰਿਸ਼ਤਾ ਗੁਰੂ ਸਾਹਿਬ ਦੇ ਪਰਿਵਾਰ ਵਿੱਚ ਛੇਵੇਂ ਪਾਤਸ਼ਾਹ ਦੇ ਪ੍ਰਤੀ ਕਰਨ ਵਾਸਤੇ ਬੇਨਤੀ ਕੀਤੀ ਸੀ, ਪਰ ਇਸ ਨੇ ਉਸ ਤੋਂ ਪਹਿਲਾਂ ਗੁਰੂ ਸਾਹਿਬ ਦੇ ਅਤੇ ਗੁਰੂ ਘਰ ਵਾਸਤੇ ਬੜੇ ਮਾੜੇ ਸ਼ਬਦ ਵਰਤੇ ਸਨ। ਅਤੇ ਉਹ ਜਦੋਂ ਸ਼ਬਦ ਪਹਿਲਾਂ ਵਰਤੇ ਸਨ, ਅਤੇ ਜਦੋਂ ਕੋਈ ਆਪਾਂ ਵੇਖਦੇ ਹਾਂ, ਕੋਈ ਵੀ ਆਪਾਂ ਗੱਲ ਮੂੰਹੋਂ ਕੱਢ ਦਿੰਦੇ ਹਾਂ, ਫਿਰ ਵਾਪਸ ਨਹੀਂ ਪੈਂਦੀ। ਅਤੇ ਸਤਿਗੁਰਾਂ ਨੂੰ ਇਹ ਗੱਲ ਪਤਾ ਸੀ ਕਿ ਚੰਦੂ ਜਿਹੜਾ ਸੀ ਉਹ ਗੁਰੂ ਘਰ ਦੇ ਪ੍ਰਤੀ ਨਫ਼ਰਤ ਰੱਖਦਾ ਸੀ, ਅਤੇ ਐਸੇ ਨਫ਼ਰਤੀ ਲੋਕਾਂ ਨੂੰ ਗੁਰੂ ਘਰ ਵਿੱਚ ਕੋਈ ਵੀ ਥਾਂ ਨਹੀਂ। ਇਸ ਲਈ ਸਤਿਗੁਰਾਂ ਨੇ ਉਸ ਦਾ ਰਿਸ਼ਤਾ ਵੀ ਜਿਹੜਾ ਸੀ ਉਸ ਦੀ ਬੇਟੀ ਦਾ ਠੁਕਰਾ ਦਿੱਤਾ ਸੀ। ਅਤੇ ਇਸ ਕਰਕੇ ਉਹ ਬਦਲਾ ਲੈਣ ਦੀ ਖਾਤਰ ਵੀ ਉਸਨੇ ਬੜੀ ਜਿਹੜੀ ਸੀ ਵਿਰੋਧਤਾ ਕੀਤੀ ਅਤੇ ਜਹਾਂਗੀਰ ਦੇ ਕੰਨ ਵੀ ਭਰੇ ਕਿ ਗੁਰੂ ਸਾਹਿਬ ਨੂੰ ਕਿਸੇ ਨਾ ਕਿਸੇ ਤਰੀਕੇ ਸ਼ਹੀਦ ਕਰਵਾਇਆ ਜਾਵੇ। ਸੋ ਇਹ chhabil ਦਾ ਜਿਹੜਾ ਇਤਿਹਾਸ ਹੈ, ਇਸ ਨੂੰ ਆਪਾਂ ਯਾਦ ਵੀ ਰੱਖਣਾ ਹੈ, ਇੱਕ ਮੈਸੇਜ ਦੇਣਾ ਹੈ। ਅਤੇ ਅਸਲ ਵਿੱਚ ਆਪਾਂ ਸਾਰਾ ਜ਼ੋਰ chhabil 'ਤੇ ਨਹੀਂ ਲਾਉਣਾ, ਸਾਡਾ ਜ਼ੋਰ ਹੋਣਾ ਚਾਹੀਦਾ ਹੈ ਸਤਿਗੁਰਾਂ ਦੇ ਇਤਿਹਾਸ ਦੇ ਪ੍ਰਤੀ, ਗੁਰੂ ਸਾਹਿਬ ਦੀ ਕੁਰਬਾਨੀ ਦੇ ਪ੍ਰਤੀ, ਅਤੇ ਗੁਰੂ ਸਾਹਿਬ ਜੀ ਦਾ ਮੈਸੇਜ ਕੀ ਹੈ, ਸ਼ਹੀਦੀ ਉਹਨਾਂ ਦੀ ਕਿਉਂ ਹੋਈ, ਸ਼ਹੀਦੀ ਦਾ ਅਸਲ ਕਾਰਨ ਇਹੀ ਸੀ ਕਿ ਉਹ ਗੁਰਮਤਿ ਦੇ ਸਿਧਾਂਤ ਵਿੱਚ ਪੱਕੇ ਸਨ। ਗੁਰੂ ਦੀ ਗੱਲ ਸੁਣਦੇ, ਗੁਰੂ ਦੀ ਜੋ ਬਾਣੀ ਸੀ ਉਹਨਾਂ ਦੇ ਅਨੁਸਾਰ ਉਹਨਾਂ ਨੇ ਆਪਣੇ ਜੀਵਨ ਨੂੰ ਚਲਾਇਆ ਤੇ ਸਾਨੂੰ ਵੀ ਪ੍ਰੇਰਿਆ ਕਿ ਜਿਹੜੇ ਮੇਰੇ ਵੀ ਸਿੱਖ ਨੇ ਉਹ ਵੀ ਮੇਰੇ ਵਾਂਗ ਭਾਵੇਂ ਸਮਾਂ ਆਉਣ ਤੇ ਤੱਤੀ ਤਵੀ ਤੇ ਬਹਿ ਜਾਣਗੇ, ਪਰ ਸੱਚ ਦਾ ਤੇ ਗੁਰੂ ਦਾ ਰਸਤਾ ਨਹੀਂ ਛੱਡਣਗੇ। ਸੋ ਆਪਾਂ ਵੀ ਸਤਿਗੁਰਾਂ ਦੀ ਸ਼ਹੀਦੀ ਤੋਂ ਇਹੀ ਪ੍ਰੇਰਣਾ ਸਿੱਖਿਆ ਲੈਣੀ ਕਿ ਅੱਜ ਤੋਂ ਹੀ ਆਪਾਂ ਗੁਰੂ ਦੀ ਬਾਣੀ ਦੀ ਸਿੱਖਿਆ ਆਪਣੇ ਜੀਵਨ ਵਿੱਚ ਧਾਰਨ ਕਰਨੀ ਹੈ। ਗੁਰੂ ਦੀ ਜੋ ਸਿੱਖਿਆ ਹੈ ਆਪਣੇ ਜੀਵਨ ਵਿੱਚ ਧਾਰਨ ਕਰਕੇ ਆਪਣੇ ਜੀਵਨ ਨੂੰ ਆਪਾਂ ਸੋਹਣਾ ਬਣਾਉਣਾ ਹੈ। ਸਤਿਗੁਰਾਂ ਦੀ ਮਹਾਨ ਸ਼ਹਾਦਤ ਤੋਂ ਕੋਟਾਨ ਕੋਟ ਪ੍ਰਣਾਮ। ਸ੍ਰੀ ਅਕਾਲ।